ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦੱਸਿਆ ਜਾਂਦਾ ਹੈ, ਅੱਜ ਸਾਡੇ ਨਾਲ ਭਾਈ ਹਰਦੀਪ ਸਿੰਘ ਜੀ, ਜੋ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਮੁੱਖ ਚੋਣ ਲਈ ਚੋਣ ਮੈਦਾਨ ਵਿੱਚ ਉਤਰੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਕੀ ਨਿਸ਼ਾਨ, ਚੋਣ ਨਿਸ਼ਾਨ ਹੈ ਜੀ ਆਪਣਾ?
ਹਾਂਜੀ, ਚੋਣ ਨਿਸ਼ਾਨ ਹੈਗੇ ਬਾਲਟੀ।
ਬਾਲਟੀ ਚੋਣ ਨਿਸ਼ਾਨ ਹੈ ਤੇ ਇਹਨਾਂ ਨਾਲ ਚਾਹੇ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਕੀ ਮੈਨੀਫੈਸਟੋ ਲੈ ਕੇ ਚੱਲੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਸਿੰਘ ਸਭਾ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ, ਸੋ ਮੈਨੀਫੈਸਟੋ ਦੀ ਗੱਲ ਕਰਾਂ ਤਾਂ ਇਹਦੇ ਦੋ ਮੈਨੀਫੈਸਟੋ ਹੁੰਦੇ, ਇੱਕ ਰਿਲੀਜੀਅਸ ਲੈਵਲ 'ਤੇ ਹੁੰਦਾ ਅਤੇ ਇੱਕ ਆਪਣਾ ਅਕੈਡਮਿਕ ਲੈਵਲ 'ਤੇ ਵੀ, ਇੱਕ ਆਪਣਾ ਧਾਰਮਿਕ ਲੈਵਲ 'ਤੇ ਅਤੇ ਇੱਕ ਆਪਣਾ ਜੋ ਬੱਚਿਆਂ ਦੀ ਪੜ੍ਹਾਈ ਦਾ ਹੁੰਦਾ ਜੀ। ਸੋ ਇਹਦੇ ਵਿੱਚ ਆਪਣਾ ਜੇ ਮੈਂ ਤਾਂ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ ਤਾਂ ਹਰੇਕ ਗੁਰਦੁਆਰਾ ਸਾਹਿਬ ਦਾ ਇਹ ਇੱਕ ਮੰਤਵ ਹੁੰਦਾ ਵੀ ਆਪਣੀ ਸਿੱਖੀ ਵਧੇ, ਬੱਚੇ ਕੀਰਤਨ ਸਿੱਖਣ, ਸਮਾਗਮ ਹੋਣ, ਗੱਤਕਾ ਦੀਆਂ ਕਲਾਸਾਂ ਹੋਣ, ਗੱਤਕੇ ਦੇ ਕੰਪੀਟੀਸ਼ਨ ਹੋਣ, ਦਮਾਲੇ ਦੇ ਕੰਪੀਟੀਸ਼ਨ ਹੋਣ, ਦਸਤਾਰਾਂ ਦੀਆਂ ਕਲਾਸਾਂ ਹੋਣ। ਸੋ ਇਹ ਮੰਤਵ ਹੈ ਵੀ ਇਹ ਵੱਧ ਤੋਂ ਵੱਧ ਜੋ ਗੁਰੂ ਸਾਹਿਬ ਸੇਵਾ ਲੈ ਵੀ ਰਹੇ ਨੇ ਅਤੇ ਅੱਗੇ ਵੱਡੇ ਲੈਵਲ 'ਤੇ ਇਹਨੂੰ ਕਰਨਾ। ਜੇ ਮੈਂ ਕਾਲਜ ਦੀ ਗੱਲ ਕਰਾਂ, ਪੜ੍ਹਾਈ ਦੀ ਗੱਲ ਕਰਾਂ ਤਾਂ ਆਪਣੇ ਜਿਹੜੇ ਇੰਸਟੀਟਿਊਸ਼ਨ ਨੇ, ਸਕੂਲ ਹੈ, ਦੋ ਕਾਲਜ ਨੇ, ਉਹਨਾਂ ਨੂੰ ਇੱਕ ਵਧੀਆ ਲੈਵਲ 'ਤੇ ਲੈ ਕੇ ਜਾਣਾ ਤਾਂ ਕਿ ਬਠਿੰਡੇ ਵਿੱਚ ਉਹਨਾਂ ਦੀ ਵੀ ਪਛਾਣ ਹੋਵੇ, ਜਿਵੇਂ ਬਾਕੀ ਸਕੂਲਾਂ ਦੀ, ਜਿਵੇਂ Xavier school, Joseph school, MSD school ਅਤੇ SSD school, ਇਹਨਾਂ ਦੀ ਜਿਹੜੀ ਆਪਣਾ ਲੈਵਲ ਹੈਗਾ, ਉਸ ਲੈਵਲ ਤੱਕ ਸੰਗਤਾਂ ਦੇ ਸਹਿਯੋਗ ਨਾਲ ਲੈ ਕੇ ਜਾਣਾ।
ਜੇ ਆਪਾਂ ਗ੍ਰੰਥੀ ਸਿੰਘਾਂ ਦੀ ਗੱਲ ਕਰੀਏ ਵੀ ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ, ਬੱਚਿਆਂ ਦੇ ਪਾਲਣ ਪੋਸ਼ਣ 'ਚ ਉਹਨਾਂ ਨੂੰ ਦਿੱਕਤ ਆਉਂਦੀ ਹੈ, ਉਹਦੇ ਬਾਰੇ ਆਪਣਾ ਕੀ ਵਿਚਾਰ?
ਹਾਂਜੀ, ਮੈਂ ਇਹ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦੇ ਸੰਗਤ ਦਾ ਇਹ ਫਰਜ਼ ਬਣਦਾ ਵੀ ਆਪਣੇ ਜਿਹੜੇ ਗ੍ਰੰਥੀ ਸਿੰਘ ਹੋਣ ਅਤੇ ਕੀਰਤਨੀਆ ਸਿੰਘ ਹੋਣ, ਉਹ ਵਧੀਆ ਤਨਖਾਹਾਂ ਉਹਨਾਂ ਨੂੰ, ਤਾਂ ਕਿ ਉਹਨਾਂ ਦਾ ਮਨ ਇੱਧਰ ਪੂਰਾ ਤਕੜੇ ਹੋ ਕੇ ਉਹ ਪ੍ਰਚਾਰ ਕਰ ਸਕਣ ਅਤੇ ਹਰੇਕ ਮਤਲਬ ਆਪਣਾ ਉਹਨਾਂ ਨੂੰ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਫੈਸਿਲਿਟੀ ਦੇਣੀ ਅਤੇ ਪਰਿਵਾਰ ਨੂੰ ਮੈਡੀਕਲ ਫੈਸਿਲਿਟੀ ਦੇਣੀ, ਇਹ ਮੈਨੇਜਮੈਂਟ ਦਾ ਫਰਜ਼ ਹੁੰਦਾ ਅਤੇ ਇਹ ਵੀ ਮਤਲਬ ਇੱਕ ਮਨ ਦੇ ਵਿੱਚ ਹੈਗਾ ਵੀ ਇਹ ਵੀ ਆਪਾਂ ਕਰਨਾ ਹੀ ਕਰਨਾ ਹੈ।
ਜੇ ਆਪਾਂ ਗੱਲ ਕਰੀਏ ਗਰੀਬ ਪਰਿਵਾਰ ਦੀ ਵੀ ਜਿਹੜੇ ਬੱਚੇ ਬੱਚਿਆਂ ਨੂੰ ਆਪਣੇ ਵਿਆਹ ਵੇਲੇ ਜਿਹਨੂੰ ਬਹੁਤ ਦਿੱਕਤ ਆਉਂਦੀ ਹੈ, ਉਹਦੇ ਵਿੱਚ ਕੀ ਆਪਣਾ ਯੋਗਦਾਨ ਹੋਊਗਾ?
ਹਾਂਜੀ, ਕਰ ਅਸੀਂ ਸਿੰਘ ਬੈਠੇ ਸੋਚ ਰਹੇ ਸਾਂ ਵੀ ਆਪਣਾ ਜੇ ਕੋਈ ਗੁਰਮਤਿ ਅਨੁਸਾਰ ਆਪਣਾ ਕਾਰਜ ਕਰਨਾ ਚਾਹੁੰਦਾ ਤਾਂ ਇਹ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਆਪਣਾ ਇੱਕ ਬਿਲਕੁਲ ਫ੍ਰੀ ਫੈਸਿਲਿਟੀ ਆਪਾਂ ਕਹਿ ਲਈਏ ਦੇਣੀ ਚਾਹੀਦੀ ਹੈ। ਉਹਦੇ ਵਿੱਚ ਜਿਵੇਂ ਲੰਗਰ, ਸੰਗਤ ਵਾਸਤੇ ਲੰਗਰ, ਜੋ ਵੀ ਵਿਆਹ ਦੇ ਵਿੱਚ ਹੈ ਨਾ ਆਪਣਾ ਆਉਣਗੇ ਉਹਨਾਂ ਵਾਸਤੇ ਲੰਗਰ ਅਤੇ ਕੀਰਤਨ ਮਤਲਬ ਭੇਟਾ ਰਹਿਤ ਹੋਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਕੋਈ ਬੋਝ ਨਾ ਪਵੇ। ਇਹ ਗੁਰਮਤਿ ਅਨੁਸਾਰ ਹੋਣਾ ਚਾਹੀਦਾ, ਪਰ ਐਂ ਨਹੀਂ ਵੀ ਕਈ ਵਾਰ ਆਪਾਂ ਕਹਿ ਲਈਏ ਵੀ ਅਸੀਂ ਪੈਲੇਸ ਦੇ ਵਿੱਚ ਉਹ ਕਰਨਾ ਵੀ ਸਾਨੂੰ ਅਰੇਂਜਮੈਂਟ ਕਰਕੇ ਦਿਓ, ਉਹ ਗੁਰਮਤਿ ਦਾ ਸਿਧਾਂਤ ਨਹੀਂ ਹੈਗਾ, ਤਾਂ ਉਸ ਦੇ ਵਿੱਚ ਤਾਂ ਮਾਫੀ ਮੰਗਣੀ ਪੈਂਦੀ ਹੈ। ਪਰ ਜੇ ਇੱਕ ਗੁਰੂ ਘਰ ਦੀ ਮਰਿਆਦਾ ਅਨੁਸਾਰ ਕੋਈ ਇਸ ਤਰ੍ਹਾਂ ਦਾ ਪਰਿਵਾਰ ਮਿਲਦਾ ਤਾਂ ਉਹਦੀ ਜ਼ਰੂਰ ਮਤਲਬ ਇਹ ਫਰਜ਼ ਬਣਦਾ ਸਿੱਖੀ ਦਾ ਜੀ। ਹਾਂਜੀ।
ਜਿਸ ਤਰ੍ਹਾਂ ਆਪਣੇ ਗੁਰੂ ਸਿੰਘ ਸਭਾ ਸਾਹਿਬ ਦੇ ਗੁਰਦੁਆਰਾ ਦੇ ਵੱਲੋਂ ਆਪਣੇ ਕਾਲਜ, ਸਕੂਲ ਨੇ, ਉਹਨਾਂ ਵਿੱਚ ਜਿਹੜੇ ਕੋਈ ਗਰੀਬ ਬੱਚੇ ਨੇ, ਉਹਨਾਂ ਦੀ ਕੋਈ ਫੀਸ ਮਾਫੀ ਵਗੈਰਾ ਜਾਂ ਕੋਈ ਇਸ ਤਰ੍ਹਾਂ ਦਾ?
ਹਾਂਜੀ, ਹੋਣਾ ਚਾਹੀਦਾ। ਮੈਂ ਕਈ ਸਕੂਲ ਦੇਖੇ ਆ ਵੀ ਆਪਣਾ ਬਹੁਤ ਸੰਗਤ ਹੈ ਜਿਹੜੀ ਉਹ ਬੱਚਿਆਂ ਨੂੰ ਅਡੋਪਟ ਕਰ ਲੈਂਦੀ ਹੈ। ਅਡੋਪਟ ਕਰਨ ਦਾ ਮਤਲਬ ਵੀ ਉਹਨਾਂ ਦੀ ਜਿਹੜੀ ਵੀ ਸਾਲ ਦੀ ਫੀਸ ਹੈ ਮਤਲਬ ਹੋਣੀ ਚਾਹੀਦੀ ਹੈ। ਇੱਕ ਤਾਂ ਇੱਕ ਆਪਣਾ ਦਸਵੰਧ ਵਧੀਆ ਤਰੀਕੇ ਨਾਲ ਲੱਗ ਜਾਂਦਾ ਅਤੇ ਦੂਸਰਾ ਇੱਕ ਬੱਚੇ ਦੀ ਹੈਲਪ ਹੋ ਜਾਂਦੀ ਹੈ, ਉਹਨਾਂ ਦੇ ਪੇਰੈਂਟਸ 'ਤੇ ਕੋਈ ਫਾਈਨੈਂਸ਼ੀਅਲ ਬਰਡਨ ਨਹੀਂ ਪੈਂਦਾ ਜੀ।
ਜਿਸ ਤਰ੍ਹਾਂ ਕੋਈ ਬੱਚਾ ਹੁਸ਼ਿਆਰ ਹੈ, ਪੜ੍ਹਨਾ ਚਾਹੁੰਦਾ ਹੈ, ਉਹਦੇ ਕੋਲ ਫਾਈਨੈਂਸ਼ੀਅਲੀ ਨਹੀਂ ਹੈਗਾ, ਵੀ ਉਹਨਾਂ ਦੀ ਆਪਾਂ ਮਦਦ ਕਰਾਂਗੇ।
ਹਾਂਜੀ, ਬਿਲਕੁਲ ਜੀ। ਗੁਰੂ ਸਾਹਿਬ ਸੇਵਾ ਲੈ ਵੀ ਰਹੇ ਨੇ ਸੰਗਤ ਦੀ ਸੇਵਾ, ਹੈ ਨਾ ਜੀ, ਅਤੇ ਅੱਗੇ ਵੀ ਇਹ ਮਤਲਬ ਚੱਲਦਾ ਰਹੂਗਾ। ਕੋਈ ਜਿਹੜਾ ਇੰਟੈਲੀਜੈਂਟ ਬੱਚਾ ਹੈ ਨਾ, ਉਹ ਮਤਲਬ ਕਿਸੇ ਫਾਈਨੈਂਸ਼ੀਅਲ ਪ੍ਰੋਬਲਮ ਕਾਰਨ ਮਤਲਬ ਐਂ ਨਾ ਹੋਵੇ ਵੀ ਉਹਦੀ ਜਿਹੜੀ ਪੜ੍ਹਾਈ ਹੈ ਡਿਸਕੰਟੀਨਿਊ ਹੋ ਜੇ, ਤਾਂ ਇਹ ਸੰਗਤ ਵੱਲੋਂ ਉਪਰਾਲਾ ਪਹਿਲਾਂ ਵੀ ਕੀਤਾ ਜਾਂਦਾ ਅਤੇ ਹੁਣ ਵੀ ਇਹ ਕੋਈ ਇਹਦੇ ਵਿੱਚ ਡਾਊਟ ਨਹੀਂ ਵੀ ਇਹ ਕੀਤਾ ਹੀ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ ਭਾਈ ਹਰਦੀਪ ਸਿੰਘ ਜੀ, ਜੋ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਮੁੱਖ ਸੇਵਾਦਾਰ ਦੀ ਚੋਣ ਲੜਨ ਜਾ ਰਹੇ ਨੇ, ਜੋ ਬਹੁਤ ਹੀ ਦੱਸਿਆ ਜਾਂਦਾ ਪੜ੍ਹੇ ਲਿਖੇ ਹੈ। ਉਹ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਕੀ ਇਹਨਾਂ ਦੀ ਕੁਆਲੀਫਿਕੇਸ਼ਨ ਹੈ।
ਹਾਂਜੀ, ਕੁਆਲੀਫਿਕੇਸ਼ਨ ਦੀ ਗੱਲ ਕਰਾਂ, ਮੈਂ ਬੀਟੈਕ ਕੀਤੀ ਸੀ ਆਪਣਾ ਪਹਿਲਾਂ ਜੀ, ਇੱਥੇ ਗੌਰਮੈਂਟ ਕਾਲਜ ਹੈ ਮਹਿਮਦ ਰੋਡ। ਫਿਰ ਮੈਂ ਇੰਡਸਟਰੀ ਇੱਕ ਸਾਲ ਇੰਡਸਟਰੀ 'ਚ ਰਿਹਾ, ਐਗਰੀਕਲਚਰ ਇੰਡਸਟਰੀ, ਕੰਬਾਈਨ ਵਗੈਰਾ ਬਣਾਉਂਦੇ ਸੀਗੇ। ਅਤੇ ਫਿਰ ਉਹ ਤੋਂ ਬਾਅਦ 'ਚੋਂ ਮੈਂ ਐਮਟੈਕ ਐਡਮਿਸ਼ਨ ਮੇਰੀ ਹੋ ਗਈ, ਮੇਰਾ ਥਰਡ ਰੈਂਕ ਆਇਆ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ, ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮੈਂ ਐਮਟੈਕ ਮਕੈਨੀਕਲ ਡਿਪਾਰਟਮੈਂਟ ਦੇ ਵਿੱਚ ਕੀਤੀ ਹੈ। ਉਹ ਤੋਂ ਬਾਅਦ 'ਚ ਮੈਂ ਲੈਕਚਰਰ ਰਿਹਾ ਜੀ 5 ਸਾਲ ਕਿਸੇ ਕਾਲਜ ਦੇ ਵਿੱਚ, ਅਤੇ ਫਿਰ ਮੈਂ ਆਪਣਾ ਥੋੜ੍ਹਾ ਜਿਹਾ ਮੈਂ ਪਲੱਸ 1 ਪਲੱਸ 2 ਵੀ ਮੈਥਮੈਟਿਕਸ ਟੀਚ ਕਰਦਾ ਰਿਹਾ। ਫਿਰ ਮੈਂ ਆਈਲੈਟਸ ਫੀਲਡ ਦੇ ਵਿੱਚ ਆ ਗਿਆ ਸੀ। 5 ਸਾਲ ਮੈਂ ਇੱਥੇ ਇੰਸਟੀਟਿਊਟਸ ਨੇ ਆਪਣੇ ਬ੍ਰਿਲਸ, ਫਲਾਈਂਗ ਫੈਦਰ ਅਤੇ ਆਪਣਾ ਇੱਕ ਹੋਰ ਇੰਸਟੀਟਿਊਟ ਖੋਲ੍ਹਿਆ ਸੀਗਾ ਸੈਫਰਨ, ਉਹਦੇ ਵਿੱਚ ਮੈਂ ਜੋਬ ਕਰਦਾ ਸੀਗਾ। ਬਟ ਹੁਣ ਮੈਂ ਆਪਣਾ ਔਨਲਾਈਨ ਹੀ ਕੰਮ ਕਰਦਾ, ਜਿਹਦੇ ਵਿੱਚ ਕਿ ਮੈਂ ਸਪੋਕਨ ਇੰਗਲਿਸ਼, ਬੱਚੇ ਜਿਹੜੇ ਇੰਗਲਿਸ਼ ਸਿੱਖਣਾ ਚਾਹੁੰਦੇ ਆ ਉਹਨਾਂ ਨੂੰ ਕਲਾਸਿਸ ਦਿੰਦਾ, ਅਤੇ ਦੂਸਰਾ ਜਿਹੜੇ ਫੋਰਨ ਦੇ ਵਿੱਚ ਸਟੂਡੈਂਟਸ ਨੇ ਆਪਣੇ NRI, ਜਿਹੜੇ ਇੱਥੋਂ ਸਟੂਡੈਂਟ ਹੋ ਕੇ ਗਏ ਆ, ਉੱਥੇ PR ਹੋਣਾ ਤਾਂ ਉਹਨਾਂ ਨੂੰ ਵੀ ਇੱਕ ਪੇਪਰ ਦੇਣਾ ਪੈਂਦਾ GT ਦਾ ਆਈਲੈਟਸ ਦਾ, ਤਾਂ ਉਹਨਾਂ ਨੂੰ ਮੈਂ ਤਿਆਰੀ ਕਰਾਉਣਾ ਜੀ।
ਜਿਹੜੀ ਵੋਟਾਂ ਨੇ ਕੈ ਤਰੀਕ ਨੂੰ ਪੈ ਰਹੀਆਂ ਨੇ?
ਇਹ ਵੋਟਾਂ ਜੀ ਬਸ ਆਹ ਐਤਵਾਰ ਜਿਹੜਾ ਆਪਣਾ ਪਰਸੋਂ ਹੈਗਾ ਜੀ 30 ਮਾਰਚ, ਅਤੇ ਸਮਾਂ ਹੈਗਾ ਸਵੇਰੇ 8 ਵਜੇ ਤੋਂ 4 ਵਜੇ ਤੱਕ। ਸੋ ਸੰਗਤ ਨੂੰ ਮੈਂ ਬੇਨਤੀ ਕਰਦਾ ਵੀ ਆਪਣੀ ਵੋਟ ਛੇਤੀ ਤੋਂ ਛੇਤੀ ਭੁਗਤਾਓ ਅਤੇ ਬਾਕੀ ਸੰਗਤਾਂ ਨੂੰ ਵੀ ਨਾਲ ਲੈ ਕੇ ਆਓ। ਕੋਸ਼ਿਸ਼ ਕਰੋ ਵੀ ਆਪਣੇ ਆਪ ਹੀ ਵੋਟ ਵਧਾ ਕੇ ਜਾਓ, ਤਾਂ ਕਿ ਕਿਸੇ 'ਤੇ ਡਿਪੈਂਡ ਨਾ ਰਹੋ ਵੀ ਕੋਈ ਆਊਗਾ, ਅਤੇ ਜ਼ਰੂਰ ਆਪਣਾ ਜਿਹੜਾ ਵੋਟ ਆਪਣਾ ਫਰਜ਼ ਸਮਝ ਕੇ, ਤਾਂ ਕਿ ਆਪਣਾ ਇੱਕ ਵਧੀਆ ਪ੍ਰਬੰਧ ਹੋ ਸਕੇ। ਬਾਅਦ 'ਚੋਂ ਆਪਾਂ ਪਛਤਾਉਂਦੇ ਰਹਿੰਦੇ ਹਾਂ ਵੀ ਕੋਈ ਕਿਹੋ ਜਿਹਾ ਬੰਦਾ ਆ ਗਿਆ, ਕੋਈ ਕਿਹੋ ਜਿਹਾ ਬੰਦਾ ਆ ਗਿਆ, ਤਾਂ ਚੰਗੀ ਤਰ੍ਹਾਂ ਜਾਂਚ ਕੇ ਅਤੇ ਆਪਣੀ ਵੋਟ ਹੈ ਜਿਹੜਾ ਇੱਕ ਸਹੀ ਕੈਂਡੀਡੇਟ ਨੂੰ ਪਾਓ ਜੀ।
ਭਾਈ ਹਰਦੀਪ ਸਿੰਘ ਦਾ ਕਹਿਣਾ ਹੈ ਕਿ ਜਿਹੜਾ ਉਹ ਕੈਂਡੀਡੇਟ ਹੈ ਉਹਨੂੰ ਚੰਗੀ ਤਰ੍ਹਾਂ ਪਛਾਣ ਕੇ ਫੇਰ ਹੀ ਵੋਟ ਪਾਓ, ਤਾਂ ਕਿ ਬਾਅਦ ਚ ਪਛਤਾਉਣਾ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।